Samana Patiala ਸੜਕ ਤੇ ਪਿੰਡ ਖੇੜੀਫੱਤਾ ਦੇ ਅੱਡੇ ਦੇ ਨਜ਼ਦੀਕ ਇੱਕ ਕਾਰ ਨੂੰ ਟਿੱਪਰ ਨੇ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇੱਕ ਔਰਤ ਨੂੰ ਮਾਮੂਲੀ ਸੱਟਾਂ ਲੱਗੀਆਂ, ਲੇਕਿਨ ਟਿੱਪਰ ਪਲਟ ਗਿਆ ਹੈ, ਬੜਾ ਹਾਦਸਾ ਟਲਿਆ ਹੈ। ਟਿੱਪਰ ਪਲਟਣ ਦੇ ਨਾਲ ਟਿੱਪਰ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਨੇ ਦੱਸਿਆ ਕਿ ਮੈਂ ਆਪਣੀ ਟਿੱਪਰ ਨੂੰ ਲੈ ਕੇ ਜਾ ਰਿਹਾ ਸੀ, ਮੈਂ ਦੂਰ ਤੋਂ ਦੇਖਿਆ ਵੀ ਗੱਡੀ ਖੜੀ ਇਸ ਸਾਈਡ 'ਤੇ, ਇਹਨਾਂ ਨੇ ਇੱਕਦਮ ਕੱਟ ਮਾਰਿਆ, ਜਿਹੜਾ ਕਿ ਟਿੱਪਰ ਡਰਾਈਵਰ ਦਾ ਕਹਿਣਾ ਹੈ। ਲੇਕਿਨ ਦੂਜੇ ਕਾਰ ਮਾਲਕਾਂ ਦਾ ਕਹਿਣਾ ਹੈ, ਲੋਕਾਂ ਨੇ ਦੱਸਿਆ ਜਿਹੜਾ ਵੀ ਇਹਨਾਂ ਨੇ ਪਿੱਛੇ ਤੋਂ ਆ ਕੇ ਟੱਕਰ ਮਾਰੀ ਹੈ। ਦੋਨੋਂ ਗੱਡੀਆਂ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ ਔਰ ਇਸ ਹਾਦਸੇ ਦੀ ਜਾਂਚ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾਣੀ ਹੈ।
ਮੇਰਾ ਮੋਨੂ ਹੈ ਜੀ। ਇਹ ਜੀ ਵਜ੍ਹਾ ਦੇਖੋ ਇਹ ਹੋਈ ਆ, ਇਹ ਚੰਗੇ ਭਲੇ ਉਰੇ ਸਾਈਡ ਤੇ ਪਹਿਲਾਂ ਖੜੇ ਸੀਗੇ। ਸਾਡੀ ਗਲਤੀ ਹੈ, ਸਾਡੇ ਟਿੱਪਰਾਂ ਦੀ ਹਰੇਕ ਦੀ ਇਹ ਆਦਤ ਆ, ਅਸੀਂ ਅੱਧਾ ਕਿਲੋਮੀਟਰ ਤੋਂ ਪਹਿਲਾਂ ਹੀ ਅੰਦਾਜ਼ਾ ਲਾ ਲੈਂਦੇ ਵੀ ਇਹ ਬੰਦਾ ਕੌਣ ਕਿਆ ਸ਼ਰਾਰਤ ਕਰ ਰਿਹਾ। ਇਹ ਬਾਈ ਜੀ ਸਾਈਡ ਤੇ ਖੜੇ ਸੀਗੇ, ਮੈਂ ਸੋਚਿਆ ਵੀ ਚੱਲ ਇਹ ਸਾਈਡ ਤੇ ਖੜੇ ਨੇ, ਮੈਂ ਓਵਰਟੇਕ ਕਰ ਲਾ। ਕੋਈ ਇਹਨਾਂ ਦੇ ਅੱਗੇ ਕਾਰ ਨਹੀਂ ਆ ਰਹੀ ਸੀ, ਕੋਈ ਕੁਛ ਨਹੀਂ ਆ ਰਿਹਾ ਸੀਗਾ ਜੀ। ਇਹ ਚੰਗੇ ਭਲੇ ਖੜੇ ਖੜੇ ਇੱਕੋ ਲਖਤ ਇਹਨਾਂ ਨੇ ਕਾਰ ਅੱਗੇ ਨੂੰ ਵਾੜਤੀ। ਵਾੜ ਕੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਸਾਈਡ ਤੇ ਨਿਕਲ ਜਾਣਗੇ। ਮੈਂ ਇੱਧਰ ਨੂੰ ਗੱਡੀ ਮੋੜੀ ਆ, ਇਹਨਾਂ ਨੇ ਤਾਂ ਵੀ ਗੱਬੇ ਬ੍ਰੇਕ ਲਾਤੀ ਆ। ਹਾਰ ਕੇ ਮੈਨੂੰ ਇਹਨਾਂ ਦੇ ਹੀ ਥੱਲੇ ਉਤਾਰਨੀ ਪਈ ਗੱਡੀ, ਥੱਲੇ ਵੱਜ ਗਏ। ਮੈਂ ਡਰਾਈਵਰ ਸਾਈਡ ਇਹਨਾਂ ਦੇ ਗੱਡੀ ਵੱਜੀ ਆ, ਇਹਨਾਂ ਨੇ ਗੱਬੇ ਗੱਡੀ ਰੋਕ ਲਈ ਆ। ਸਰ, ਮੇਰੀ ਇਹਦੇ 'ਚ ਕੋਈ ਗਲਤੀ ਨਹੀਂ ਹੈ। ਜਾਂ ਤਾਂ ਆਹ 36 ਬੰਦੇ ਉਰੇ ਖੜੇ ਨੇ, 36 ਤੋਂ ਪੁੱਛ ਲਓ ਵੀ ਜੇ ਗੱਡੀ ਦੀ ਕੋਈ ਗਲਤੀ ਆ, ਇਹਨਾਂ ਦੀ ਜੁੱਤੀ ਮੇਰਾ ਸਿਰ ਹੋਏਗਾ।
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਅੱਛਾ।
ਗੱਡੀ ਅਸੀਂ ਸਮਾਣੇ ਤੋਂ ਲੈ ਕੇ ਆ ਰਹੇ ਸੀ ਪਿੱਛੇ, ਮਗਰ ਹੀ ਸਾਡੇ ਟਿੱਪਰ ਆ ਰਿਹਾ ਸੀ, ਕਾਫੀ ਦੂਰ ਸੀਗਾ।
ਅੱਛਾ।
ਅਸੀਂ ਇਸ਼ਾਰਾ ਦੇ ਕੇ ਇੱਧਰੋਂ ਰੋਡ ਖਾਲੀ ਸੀ, ਮੁੜਦੇ ਆਏ ਸੀਗੇ।
ਠੀਕ ਹੈ। ਠੀਕ ਹੈ।
ਇਹ ਜਦੋਂ ਮੁੜ ਰਹੇ ਸੀ, ਇਹਨੇ ਗੱਡੀ ਕੰਟਰੋਲ ਨਹੀਂ ਕਰੀ, ਇਹ ਹੋਈ ਹੀ ਨਹੀਂ, ਇਹ ਸਿੱਧੀ ਲਿਆ ਕੇ ਵਿੱਚ ਠੋਕੀ ਹੈ ਜੀ।
ਠੀਕ ਹੈ।
ਹਾਂ ਜੀ, ਇਹਦਾ ਬੰਦੇ ਦਾ ਨਸ਼ਾ ਵੀ ਕੀਤਾ ਹੋਇਆ ਔਰ ਓਵਰਲੋਡ ਗੱਡੀਆਂ ਨੇ ਜੀ। ਇੰਨਾ ਟਿੱਪਰ ਕਦੀ ਓਵਰਲੋਡ ਤੇ ਇੰਨਾ ਤੇਜ਼ ਚੱਲਦਾ ਰੋਡਾਂ ਤੇ?
ਠੀਕ ਹੈ।
ਹਾਂਜੀ, ਅਸੀਂ ਤਿੰਨ ਚਾਰ ਜੀ ਬੈਠੇ ਵੇ, ਤਿੰਨ ਜਣੇ ਜੀ, ਤਿੰਨਾਂ ਦੀ ਮਰ ਜਾਂਦੇ ਜੀ, ਕੌਣ ਜ਼ਿੰਮੇਵਾਰ ਸੀਗੀ?
ਠੀਕ ਹੈ।
ਕੋਈ ਪੁੱਛਣ ਗਿੱਛਣ ਵਾਲੀ ਨਹੀਂ ਇਹਨਾਂ ਨੂੰ ਜੀ।
ਅੱਛਾ।
ਓਵਰਲੋਡ ਗੱਡੀਆਂ ਚਲਾਉਂਦੇ ਆ, ਇੰਨੀ ਤੇਜ਼ ਗੱਡੀ ਚਲਾ ਰਹੇ ਆ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ ਜੀ?
ਮੇਰੀ ਵਰਨਾ ਗੱਡੀ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਗੱਡੀ ਸਾਰੀ ਟੁੱਟ ਗਈ ਜੀ ਪਿੱਛੋਂ, ਮਗਰੋਂ ਸਾਰੀ ਖਤਮ ਹੋ ਗਈ।
ਅੱਛਾ।
ਉਹ ਖੜੀ ਹੈ ਗੱਡੀ ਜੀ, ਖਤਮ ਹੈ ਜੀ ਮਗਰੋਂ ਸਾਰੀ।
ਠੀਕ ਹੈ। ਫਿਰ ਤੁਸੀਂ ਕੀ
ਅਸੀਂ ਤਾਂ ਮੰਗ ਕਰਦੇ ਹਾਂ ਜੀ ਇਹਨਾਂ ਤੇ ਬਣਦੀ ਕਾਰਵਾਈ ਬਣੇ ਹੋਏ ਜੀ ਔਰ ਸਾਡੇ ਜਿਹੜਾ ਨੁਕਸਾਨ ਆ ਉਹ ਭਰਪਾਈ ਹੋਵੇ ਜੀ।
ਮੈਂ ਮਗਰ ਉਹਨਾਂ ਮੋਟਰਸਾਈਕਲ ਤੇ ਮੈਂ ਵੀ ਬੰਦੇ ਮਰ ਗਏ ਹੋਣੇ।
ਅੱਛਾ।
ਚਲੋ ਮਾਰਾ ਕੀਤਾ, ਇਹਦਾ ਵਿਚਾਰ ਰਹਿ ਗਿਆ, ਉਹਨਾਂ ਦਾ ਵੀ ਰਹਿ ਗਿਆ।
ਲਓ ਜੀ।
ਗਲਤੀ ਖਾਦੇ ਦੀ ਏ। ਤੂੰ ਗੱਡੀ ਮੱਠਿਆ ਕਰ ਇਹਨੂੰ ਮਾੜਾ ਕੰਟਰੋਲ ਗੱਡੀ ਕਰ, ਕੰਟਰੋਲ ਕੀਤਾ ਨਹੀਂ, ਗੱਡੀ ਕੰਟਰੋਲ ਹੋਈ ਨਾ ਤੂੰ।
ਠੀਕ ਹੈ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.